ਮੂੰਹ ਖੁਲਾ ਇਹਦਾ।
ਖੋਲ ਮੂੰਹ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਖੋਲ ਮੂੰਹ, ਉਹ ਖੋਲ, ਖੋਲ ਮੂੰਹ, ਤਾਂ ਚੱਕ ਮੂੰਹ, ਤਾਂ ਚੱਕ ਕੈਮਰੇ 'ਚ, ਤਾਂ ਚੱਕ, ਤਾਂ ਚੱਕ।
ਉਹ ਬਈ ਉਹ ਛੱਡ। ਉਹ
ਹਾਂ, ਲੱਗ ਜਾ ਕਿਤੇ ਕੰਮ ਕੁੰਮ।
ਲੱਗਾਂਗੇ ਕੰਮ।
ਕਦੋਂ ਲੱਗੇਗਾ? ਉਹ ਮੋਟਰਸਾਈਕਲ ਲੈ ਗਿਆ ਭੈਣ ਚੋ, ਫੜ ਲਓ, ਫੜੋ, ਉਹ ਫੜੋ ਇਹਨੂੰ।
ਆ ਮੋਟਰਸਾਈਕਲ ਲੈ ਗਿਆ ਆਪਣਾ, ਫੜੀ।
ਉਹ ਕੌਣ?
ਲਾ ਇੱਥੇ ਸਟੈਂਡ, ਲਾ ਸਟੈਂਡ। ਤੇ ਕਿਹਨੂੰ ਪੁੱਛ ਕੇ ਚਲਾਇਆ ਈ?
ਇੱਧਰ ਆ।
ਬੈਠ ਇੱਥੇ, ਬੈਠ, ਬੈਠ ਇੱਥੇ। ਖੋਲ ਮੂੰਹ, ਮੂੰਹ ਖੋਲ, ਮੂੰਹ ਖੋਲ, ਮੂੰਹ ਖੋਲ, ਮੂੰਹ
ਮੂੰਹ ਖੁਲਾ ਇਹਦਾ।
ਉਹ ਬਈ ਉਹ ਛੱਡ।
ਖੋਲ, ਮੂੰਹ ਖੋਲ, ਖੋਲ ਮੂੰਹ, ਉਹ ਖੋਲ, ਖੋਲ ਮੂੰਹ, ਤਾਂ ਚੱਕ ਮੂੰਹ, ਤਾਂ ਚੱਕ ਕੈਮਰੇ 'ਚ, ਤਾਂ ਚੱਕ, ਤਾਂ ਚੱਕ।
ਉਹ
ਕੀ ਖਾਧਾ ਈ ਤੂੰ? ਕੀ ਖਾਧਾ ਹੈ? ਕੀ ਖਾਧਾ ਇਹਨੇ? ਅਰੇ ਮੋਬਾਈਲ ਫੜੋ। ਕੀ ਖਾਧਾ ਇਹਨੇ? ਕੀ ਖਾਧਾ? ਕੀ ਖਾਧਾ ਇਹਨੇ?
ਆ ਮੋਬਾਈਲ ਵੀ ਮੈਂ ਨਾ ਚੋਰੀ ਕਰਕੇ ਹੀ ਲਿਆ।
ਹਾਂ,
ਹਾਂ, ਕਿਹਨੂੰ ਪੁੱਛ ਕੇ ਚੱਕਿਆ ਈ ਮੋਟਰਸਾਈਕਲ?
ਆ ਕਿਹਦਾ ਮੋਬਾਈਲ ਚੱਕਾ?
ਮੋਟਰਸਾਈਕਲ ਲੈ ਕੇ ਨਹੀਂ ਚੱਲਿਆ ਮੈਂ।
ਮਾਰੋ ਤੇਰੇ ਮੈਂ ਦੋ ਕੰਨ ਤੇ।
ਉਹ ਲੈ ਕੇ ਨਹੀਂ ਚੱਲਿਆ ਸੀ ਮੈਂ ਮੈਂ ਤਾਂ
ਹੋਰ
ਹੋਰ ਤੂੰ ਕੀ ਕਰਦਾ ਸੀ?
ਉਹ ਪਾਣੀ ਲੈਣ ਚੱਲਿਆ
ਸਾਰੇ ਐਂ ਆਂਦੇ ਹੁੰਦੇ ਆ ਜਦੋਂ ਮਤਲਬ ਕਿ ਉਹ ਲੈ ਕੇ ਭੱਜਦਾ ਹੁੰਦਾ ਚੀਜ਼।
ਜਦੋਂ ਫੜੇ ਜਾਣ ਉਦੋਂ ਐਂ ਕਰਦੇ ਹੁੰਦੇ।
ਦੱਸ ਕਿਹੜਾ ਪਿੰਡ ਆ ਤੇਰਾ?
ਦੱਸ,
ਆਏ ਬਾਣ ਆਏ ਬਈ
ਪਿੰਡ ਕਿਹੜਾ ਤੇਰਾ?
ਪਿੰਡ ਦੱਸ ਕਿਹੜਾ ਤੇਰਾ?
ਪਿੰਡ ਮੇਰਾ ਇੱਧਰ ਨਾਲ ਦਾ।
ਕਿਹੜਾ?
ਉਹ ਮੇਰੀ ਬਾਂਹ ਤਾਂ ਛੱਡ ਯਾਰ।
ਬਾਂਹ ਛੱਡ ਤੇਰੀ।
ਉਹ ਛੱਡਦਾ ਸੀ, ਮੈਂ ਦੱਸਦਾ ਤੈਨੂੰ, ਮੈਂ ਮੋਟਰਸਾਈਕਲ ਲੈ ਕੇ ਥੋੜਾ ਚੱਲਿਆ ਤੁਹਾਡਾ ਯਾਰ।
ਛੱਡੀ ਇੱਕ ਮਿੰਟ।
ਨਹੀਂ ਨਹੀਂ ਯਾਰ, ਭਾਜੂਗਾ ਇਹ।
ਨਹੀਂ ਭੱਜਣ ਦਿੰਦੇ।
ਨਹੀਂ ਨਹੀਂ, ਭਾਜੂਗਾ।
ਯਾਰ ਮੇਰੀ ਗੱਲ ਸੁਣ, ਮੋਟਰਸਾਈਕਲ ਮੈਂ ਤਾਂ ਪਾਣੀ ਲੈਣ ਚੱਲਿਆ ਸੀਗਾ, ਮੈਂ ਕਿਹੜਾ ਚੋਰੀ ਕਰਕੇ ਚੱਲਿਆ?
ਪਾਣੀ ਲੈ ਕੇ ਤੂੰ ਪੁੱਛਿਆ ਕਿਹਨੂੰ ਸੀ?
ਤੁਹਾਡੇ ਸਾਹਮਣੇ ਤਾਂ ਮੈਂ ਲੈ ਕੇ ਗਿਆ ਚੋਰੀ ਤਾਂ।
ਤੇ ਪੁੱਛ ਤਾਂ ਲੈਂਦਾ।
ਸਾਹਮਣੇ ਲੈ ਕੇ ਚੱਲਿਆ, ਪੁੱਛ ਤਾਂ ਲੈਂਦਾ ਤੂੰ।
ਉਹ ਨਾਲ ਦਾ ਪਿੰਡ ਆ ਯਾਰ ਬਈ।
ਨਾਲ ਦਾ ਪਿੰਡ ਕਿਹੜਾ ਤੇਰਾ?
ਉਹ ਬਸ ਇੱਕ ਮਿੰਟ ਛੱਡਤਾ ਸੀ ਯਾਰ ਗੱਲ।
ਬੈਠ, ਫੜ ਇਹਨੂੰ। ਛੱਡ ਤੈਨੂੰ ਵੱਡੇ ਭਲਵਾਨ ਨੂੰ।
ਉਹ ਮੈਂ ਚੋਰੀ ਥੋੜਾ ਕਰਦਾ ਸੀ ਯਾਰ।
ਬੈਠ ਇੱਥੇ।
ਲੈ
ਆ ਚੋਰੀ ਕੀ ਕੀ ਚੋਰੀ ਕਰਦਾ ਤੂੰ, ਦੱਸ ਸਾਨੂੰ।
ਤੇ ਹੋਰ ਤੂੰ ਕੀ ਕਰਦਾ ਸੀ? ਆ ਫੋਨ ਦੱਸ ਕਿਹਦਾ ਲਿਆ, ਜਿਹੜਾ ਲਿਆ ਦੱਸ।
ਮੈਂ ਬਈ ਚੋਰੀ ਕੀ ਕਰਦਾ?
ਆ ਫੋਨ ਕਿਹਦਾ?
ਇਹਦਾ ਫੋਨ ਮੇਰਾ
ਆ ਵੇਖ ਚੈੱਕ ਕਰ ਇਹਨੂੰ। ਘਰਦਿਆਂ ਨੂੰ ਫੋਨ ਲਾ ਇਹਨਾਂ ਦੇ ਨੂੰ, ਇਹਨਾਂ ਦੇ ਘਰਦਿਆਂ ਨੂੰ ਫੋਨ ਲਾ ਇਹਨਾਂ ਨੇ।
ਯਾਰ। ਗੱਲ ਤਾਂ ਸੁਣ ਮੇਰੀ ਇੱਕ ਮਿੰਟ ਬਾਈ ਯਾਰ, ਮੈਂ ਕੋਈ ਚੋਰੀ ਥੋੜਾ ਕਰਦਾ ਸੀ।
ਇੱਕ ਮਿੰਟ,
ਤੁਹਾਡੇ ਘਰ ਦਾ ਨੰਬਰ ਦੱਸ।
ਮੈਂ ਘਰ ਦਾ ਕੀ ਨੰਬਰ? ਮੇਰਾ ਫੋਨ ਮੇਰਾ ਯਾਰ।
ਨਹੀਂ ਨਹੀਂ, ਦੱਸ ਨੰਬਰ ਤੁਹਾਡੇ ਘਰ ਦਾ।
ਨੰਬਰ ਤਾਂ ਦੱਸ ਕੋਈ।
ਦੱਸ ਤੁਹਾਡੇ ਘਰ ਦਾ ਨੰਬਰ, ਕਿਹੜਾ ਪਿੰਡ ਤੇਰਾ?
ਲੈ ਮੈਂ ਲਾ ਕੇ ਦਵਾਂ, ਲੈ ਮੈਂ ਲਾਵਾਂ।
ਨਹੀਂ, ਨੰਬਰ ਦੱਸ।
ਉਹ ਬਾਈ ਛੱਡ ਯਾਰ, ਕਮਾਲ ਹੋ ਗਈ ਆ ਯਾਰ।
ਯਾਰ ਐ ਕਿਵੇਂ ਛੱਡ ਯਾਰ, ਤੂੰ ਪਹਿਲਾਂ ਤੂੰ ਪੁੱਛ ਕੇ ਕਿਹਨੂੰ ਤੂੰ ਮੋਟਰਸਾਈਕਲ ਚੱਕਿਆ?
ਹੈਂ, ਮੈਂ ਚੋਰੀ ਤੁਹਾਡੇ ਮੋਟਰਸਾਈਕਲ ਉਹ ਖੜਾ ਤੁਹਾਡਾ, ਮੈਂ ਲੈ ਕੇ ਚੱਲਿਆ ਕਿਤੇ ਯਾਰ?
ਤੇ ਚੱਲਿਆ ਤੂੰ।
ਹਾਂ, ਕਮਾਲ ਹੋ ਗਈ ਤੁਹਾਡੇ ਵਾਲੀ ਯਾਰ।
ਦੱਸ ਨੰਬਰ ਦੱਸ।
ਯਾਰ ਤੁਸੀਂ ਛੱਡ ਕੇ ਮੈਨੂੰ ਯਾਰ, ਨੰਬਰ ਕੀ ਦੱਸ
ਛੱਡ ਯਾਰ, ਫੜ ਯਾਰ ਇਹਨੂੰ।
ਐਵੇਂ ਨਹੀਂ
ਯਾਰ ਤੂੰ ਯਾਰ।
ਸਰਪੰਚ ਨੂੰ ਸੱਦੋ,
ਜਾਣ ਦੇਣਾ ਤੈਨੂੰ।
ਹਾਂ, ਕਮਾਲ, ਸੱਦ ਲੈ ਯਾਰ, ਮੈਂ ਸਰਪੰਚ ਨੂੰ ਜਾ ਸੱਦ ਸਰਪੰਚ ਨੂੰ, ਸਾਡੇ ਪਿੰਡ ਵਾਲੇ ਨੂੰ ਸੱਦ ਲਾ।
ਸਰਪੰਚ ਨੂੰ ਸੱਦੋ, ਸਰਪੰਚ ਨੂੰ। ਮਾਰ ਇਹਦੇ ਦੋ
ਪੁਲਿਸ ਵਾਲਿਆਂ ਨੂੰ ਕਰਦੇ ਆ ਫੋਨ ਆਪਾਂ।
ਮੋਟਰਸਾਈਕਲ ਨੂੰ
ਉਹ ਯਾਰ ਉਹ ਖੜਾ, ਮੈਂ ਕਿਹੜਾ ਲੈ ਕੇ ਚੱਲਿਆ ਯਾਰ ਬਈ ਤੁਹਾਡਾ ਮੋਟਰਸਾਈਕਲ?
ਲੈ ਕੇ ਚੱਲਿਆ।
ਉਹ ਮੈਂ ਮੋਟਰਸਾਈਕਲ ਨਾ ਪਹਿਲੀ ਵਾਰੀ ਰੇੜ ਕੇ ਚੱਲਿਆ।
ਪਹਿਲਾਂ ਦੱਸ ਤੇਰਾ ਪਿੰਡ ਕਿਹੜਾ ਤੇ ਕਿਵੇਂ ਕੀ ਕੀ ਚੱਕਦਾ ਤੂੰ?
ਤੇਰੇ ਪਿੰਡ ਦੱਸਦਾ, ਮੇਰੀ ਬਾਂਹ ਤਾਂ ਛੱਡ ਦੇ ਪਹਿਲਾਂ।
ਬਾਂਹ ਤੂੰ ਛੱਡਤੀ ਤੇ ਭੱਜ, ਐ ਕਿਵੇਂ ਟੁੱਟ ਜੂਗੀ?
ਉਹ ਟੁੱਟ ਜੂਗੀ ਯਾਰ ਬਾਂਹ।
ਹਾਂ, ਟੁੱਟ ਜੂਗੀ।
ਮੇਰੀ ਗੱਲ ਉਹ ਛੱਡ ਤਾਂ ਦੇ ਯਾਰ।
ਉਹ ਜਿਹੜੀਆਂ ਗੱਲਾਂ ਪੁੱਛਦੇ ਤੈਨੂੰ ਉਹ ਦੱਸ ਦੇ ਸਾਰੀਆਂ।
ਪਹਿਲਾਂ ਦੱਸ ਤੂੰ ਜ਼ੋਰ ਬੜਾ ਹੁੰਦਾ ਈ, ਲੈ ਕੇ ਜ਼ੋਰ ਹੀ ਬੜਾ ਹੀ ਇਹ।
ਕੀ ਪੁੱਛਦੇ ਆ? ਮੇਰੀ ਗੱਲ ਸੁਣ ਯਾਰ, ਜ਼ੋਰ ਕੀ ਯਾਰ ਤੁਸੀਂ ਕਮਾਲ। ਮੈਂ ਯਾਰ ਜਦੋਂ ਜੋ ਕੰਮ ਕੀਤਾ ਹੀ ਨਹੀਂ ਜਦੋਂ ਮੈਂ ਤੁਹਾਡੇ ਨਾਲ ਮਜ਼ਾਕ ਕਰਦਾ ਪਿਆ ਸੀ।
ਤੂੰ ਦੱਸ ਸਾਨੂੰ ਕੀ ਕੀ ਚੱਕਦਾ ਹੁੰਦਾ। ਸਾਡੇ ਪਿੰਡ ਚੋਰੀ ਹੋਈ, ਤੂੰ ਚੱਕੀ ਆ?
ਮੈਂ ਨਹੀਂ, ਉਹ ਨਹੀਂ ਯਾਰ ਮੈਂ ਕੀਤੀ।
ਮੈਂ ਤੇਰੇ ਮਾਰੂੰਗਾ ਦੋ।
ਮੇਰੀ ਗੱਲ ਸੁਣ ਲੈ, ਕੀ ਚੋਰੀ ਹੋਇਆ ਤੁਹਾਡੇ ਪਿੰਡੋਂ?
ਸਾਡੇ ਪਿੰਡ ਵਾਧੂ ਚੋਰੀਆਂ ਹੁੰਦੀਆਂ।
ਉਹ ਮੈਂ ਨਹੀਂ ਬਈ ਕੀਤੀ, ਮੈਂ ਤਾਂ ਅੱਜ ਪਹਿਲੀ ਵਾਰੀ ਮੋਟਰਸਾਈਕਲ ਨੂੰ ਹੱਥ ਪਾਇਆ।
ਹੋਰ
ਰਾਤ ਸੋਨਾ ਚੱਕ ਕੇ ਲੈ ਕੇ ਗਏ ਨੇ ਘਰੋਂ।
ਉਹ ਨਹੀਂ ਪਾਇਆ ਯਾਰ ਸੋਨਾ ਸੋਨਾ ਵੀ।
ਹੋਰ
ਛੱਡੋ ਯਾਰ ਤੁਸੀਂ ਮੈਨੂੰ,
ਉਹ ਲੈ ਗਏ
ਦੱਸ ਕੀ ਕੁਛ ਚੋਰੀ ਕੀਤਾ?
ਛੱਡੋ ਯਾਰ ਗਾ ਛੱਡੋ।
ਉਹ ਮੋਟਰਸਾਈਕਲਾਂ ਨੂੰ ਆਵਾਜ਼ ਮਾਰ ਖੜੀ ਖੜੀ।
ਜਾਨ ਨਹੀਂ ਦੇਣਾ।
ਛੱਡ ਤਾਂ ਦੇਵਾਂਗੇ, ਤੂੰ ਪਹਿਲਾਂ ਦੱਸ ਦੇ।
ਕੀ ਦੱਸ, ਮੈਂ ਯਾਰ ਨਹੀਂ ਕੀਤਾ
ਪਹਿਲਾਂ ਦੱਸ
ਨਹੀਂ ਨਹੀਂ
ਕੁਝ ਵੀ।
ਤਾਂ,
ਯਾਰ, ਤੂੰ ਭੱਜੇਗਾ।
ਲੈ ਨਹੀਂ ਭਾਈਦਾ
ਦੱਸ ਚੋਰੀਆਂ ਕੀਤੀਆਂ
ਯਾਰ ਭੱਜੂਗਾ।
ਯਾਰ, ਮੈਂ ਜੇ ਤੈਨੂੰ ਕਿਹਾ ਮੈਂ ਫੜੋ, ਕਮਾਲ ਹੋ ਗਈ ਯਾਰ।
ਕਿਹੜੀਆਂ ਕਿਹੜੀਆਂ?
ਫੜੋ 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 ਫੜੋ। ਮੇਰੀ ਗੱਲ ਸੁਣ ਯਾਰ ਤੂੰ ਛੱਡ ਯਾਰ, ਤੂੰ ਛੱਡ, ਮੈਂ ਨਹੀਂ ਕੁਝ ਵੀ ਕੀਤਾ ਯਾਰ ਚੋਰੀ, ਤੈਨੂੰ ਕਹੀ ਜਾਣਾ ਮੈਂ।
ਭੱਜਣ ਨਹੀਂ ਦੇਣਾ।
ਯਾਰ ਸਾਡੇ ਪਿੰਡ ਚੋਰੀਆਂ ਬੜੇ ਬਾਈ, ਚੋਰੀਆਂ ਹੁੰਦੀਆਂ।
ਮੈਂ ਤੁਹਾਡੀ ਉਹ ਨਹੀਂ ਕੀਤੀ ਯਾਰ। ਆਪਾਂ ਉਹ ਛੜਾਈ ਬਾਈ ਓਏ, ਬਾਈ ਛੜਾਈ ਯਾਰ।
ਮਾਰਿਆ ਥੱਲੇ ਬੈ, ਬੈਠ ਥੱਲੇ, ਥੱਲੇ ਬੈ।
ਬਾਹਰ
ਉਹ ਬਾਈ ਆਈ ਉਰੇ ਯਾਰ।
ਵੇ ਆਈ ਤੇਰੇ ਵੱਡੇ। ਦੱਸ
ਯਾਰ ਮੈਂ ਤੈਨੂੰ ਕਿਹਾ ਮੈਂ ਨਹੀਂ, ਤੁਸੀਂ ਨਹੀਂ ਸੱਦਾ ਸੱਦਾ ਬੰਦੇ ਦੇ ਮੇਰਾ ਮੋਬਾਈਲ ਦੇ, ਫਿਰ ਮੇਰਾ ਮੋਬਾਈਲ ਦੇ ਯਾਰ।
ਆ ਫੜ।
ਮੋਬਾਈਲ ਤੇ ਫੋਨ ਲਾ, ਇਹਨਾਂ ਦੇ ਘਰਦਿਆਂ ਨੂੰ ਫੋਨ ਲਾ, ਲਾ ਫੋਨ।
ਇੱਕ ਮਿੰਟ ਮੈਂ ਸੱਦਾ ਤੇ ਪਿੰਡ ਵਾਲੇ ਬੰਦੇ ਨੂੰ ਸੱਦਦਾ। ਛੱਡ
ਸੱਦਣ ਦੇ ਕਿਹਨੂੰ ਸੱਦਦਾ?
ਛੱਡ, ਮੈਂ ਤੇ ਬੰਦੇ ਨੂੰ ਸੱਦਦਾ, ਮੇਰਾ ਨੰਬਰ ਤਾਂ ਲਾ ਲੈਂਦੇ ਗਾਂਹ।
ਓ ਯਾਰ ਤੂੰ ਭਾਜੇਗਾ ਮੁੜ ਕੇ।
ਛੱਡ, ਨਹੀਂ ਭਾਈ ਦਾ ਮੈਂ ਕਿੱਥੋਂ ਭਾਜੂ।
ਚੱਲ ਚੱਲ।
ਬਿੱਲੂ ਆਈ ਓਏ, ਇੱਥੇ ਫੜਿਆ ਗਿਆ ਸੀਗਾ ਮੈਂ। ਉਹ ਮੈਂ ਤਾਂ ਥੋੜਾ ਬਿੱਲੂ
ਚੱਲ ਗੱਲ
ਬਿੱਲੂ ਆਈ, ਬਿੱਲੂ
ਆਈ ਛੇਤੀ।
ਕਰ।
ਆਈ। ਆਉਣ ਦੇ ਬਿੱਲੂ ਨੂੰ ਵੀ ਘੇਰਨ।
ਆ ਤੂੰ ਵੀ
ਤੁਸੀਂ ਯਾਰ ਮੈਂ ਛੱਡ ਦੇ।
ਭੁੱਲ ਕੇ ਆ ਨਾ ਜਾਈਂ।
ਉਹ ਲੈ ਗਈ ਓਏ, ਉਹ ਭੱਜ ਗਿਆ ਈ, ਉਹ ਭੱਜ,
ਮੇਰੀ ਗੱਲ।
ਉਹ ਨਿਕਲ ਗਿਆ ਓਏ, ਉਹ ਭੱਜ ਗਿਆ ਓਏ, ਭੱਜ ਗਿਆ।
ਉਹ ਫੜੀ ਫੜੀ।
ਫੜ ਲਾ ਤਾਂ ਮੈਨੂੰ, ਫੜ ਲਾ, ਫੜ ਲਾ, ਫੜ ਲਾ।
ਯਾਰ।